ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਨੀ ਆਪਾਂ ਕਣਕ ਦੇ ਉੱਪਰ ਕੀਤੇ ਹੋਏ ਖਰਚੇ ਬਾਰੇ, ਕਿ ਮੈਂ ਆਪਣੇ ਖੇਤ ਦੇ ਵਿੱਚ ਕਣਕ ਦੀ ਫਸਲ ਤੇ ਕਿੰਨਾ ਖਰਚ ਕੀਤਾ ਹੈ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਤੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਸੀਂ ਕਿੰਨਾ ਖਰਚ ਕਰਕੇ ਆਪਣੀ ਕਣਕ ਦੀ ਫਸਲ ਜਿਹੜੀ ਪੱਕ ਕੇ ਤਿਆਰ ਕੀਤੀ ਗਈ ਹੈ। ਜਿਵੇਂ ਕਿ ਹੁਣ ਆਪਾਂ ਨੂੰ ਪਤਾ ਲਗਭਗ ਅਗੇਤੀਆਂ ਪਛੇਤੀਆਂ ਜਿੰਨੀਆਂ ਵੀ ਵੈਰਾਈਟੀਆਂ ਸੀ, ਹੁਣ ਲਗਭਗ ਸਾਰੀਆਂ ਕਲਰ ਚੇਂਜ ਕਰ ਗਈਆਂ। ਜਿਹੜੀਆਂ ਅਗੇਤੀਆਂ ਵੈਰਾਈਟੀਆਂ ਸੀ ਉਹ ਤਾਂ ਲਗਭਗ ਹੁਣ ਕੁਛ ਕੁ ਦਿਨਾਂ 'ਚ, ਜਿਵੇਂ ਮੇਰੇ ਏਰੀਏ ਦੇ ਵਿੱਚ ਪੰਦਰਾਂ ਤੋਂ ਵੀਹ ਤਰੀਕ ਦੇ ਵਿੱਚ, ਵੀਹ ਤਰੀਕ ਤੱਕ ਕੰਬਾਈਨਾਂ ਚੱਲ ਸਕਦੀਆਂ ਨੇ ਜੇ ਮੌਸਮ ਸਹੀ ਰਹਿੰਦਾ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨੋਟ ਨਪਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਨੂੰ ਪਤਾ ਜਿਹੜੀ ਆਪਣੀ ਕਣਕ ਦੀ ਫਸਲ ਹੈ ਇਹ ਲਗਭਗ ਪੱਕ ਕੇ ਤਿਆਰ ਹੋ ਚੁੱਕੀ ਹੈ। ਇਸ ਵਾਰ ਮੌਸਮ ਜ਼ਿਆਦਾ ਠੰਡ ਰਹਿਣ ਕਰਕੇ ਕਣਕਾਂ ਥੋੜ੍ਹੀਆਂ ਲੇਟ ਚੱਲਣਾ ਸੀਜ਼ਨ। ਤਾਂ ਹੁਣ ਜਿੱਥੇ ਵਾਢੀ ਹੋ ਰਹੀ ਹੈ ਕੁਝ ਏਰੀਏ ਦੇ ਵਿੱਚ, ਪਰ ਮੇਰੇ ਹਿਸਾਬ ਨਾਲ ਹਜੇ ਤੱਕ ਹਰਿਆਣੇ ਪੰਜਾਬ ਦੇ ਵਿੱਚ ਕਿਤੇ ਵੀ ਵਾਢੀ ਨਹੀਂ ਸ਼ੁਰੂ ਹੋਈ। ਕੋਈ ਟਾਵੀਂ ਟੱਲੇ ਕੋਈ ਕਿੱਲਾ ਜਾਂ ਦੋ ਕਿੱਲੇ ਜਿਹੜੇ ਜ਼ਿਆਦਾ ਅਗੇਤੇ ਸੀ ਉੱਥੇ ਕਟਿੰਗ ਹੋਈ ਹੈ ਤੇ ਝਾੜ ਉਹਨਾਂ ਦੇ ਦੱਸਣ ਮੁਤਾਬਕ ਸਹੀ ਆ ਰਿਹਾ ਹਜੇ ਤੱਕ। ਇੱਕ ਆਪਣਾ ਜ਼ਿਮੀਂਦਾਰ ਐਮ ਪੀ ਤੋਂ, ਉਹਨੇ ਮੰਨ ਲਓ ਵੀ ਤਿੰਨ ਸੌ ਸਤਾਈ ਵੀ ਕੱਟ ਲਈ ਹੈ ਤੇ ਅਠਾਈ ਇਕਵੰਜਾ ਵੀ ਕੱਟੀ ਕਟਿੰਗ ਕਰ ਲਈ ਤੇ ਨਾਲ ਉਹਦੇ ਕੋਲੇ ਵੈਰਾਈਟੀ ਸੀ ਤਿੰਨ ਸੌ ਤਿੰਨ। ਉਹਦੇ ਦੱਸਣ ਮੁਤਾਬਕ ਜਿਹੜੀ ਤਿੰਨ ਸੌ ਤਿੰਨ ਹੈ ਮੰਨ ਲਓ ਉਹ ਬਾਈ ਕੁ ਕੁਆਂਟਲ ਦੇ ਘਰਾਂ 'ਚ ਨਿਕਲੀ ਹੈ ਤੇ ਦੋ ਸੌ ਅਠਾਈ ਇਕਵੰਜਾ ਪੱਚੀ ਕੁਆਂਟਲ ਤੱਕ, ਤੇ ਤਿੰਨ ਸੌ ਸਤਾਈ ਦਾ ਉਹ ਲਗਭਗ ਆਪਾਂ ਨੂੰ ਜਿਹੜਾ ਐਵਰੇਜ ਝਾੜ ਉਹਨੇ ਦੱਸਿਆ ਵੀ ਤੀਹ ਕੁਆਂਟਲ ਤੱਕ ਆਇਆ, ਤੇ ਬਾਕੀ ਵੀ ਤਿੰਨ ਸੌ ਸਤਾਈ ਸਹੀ ਆਈ ਹੈ ਉਹਨਾਂ ਦੇ ਏਰੀਏ ਦੇ ਵਿੱਚ। ਪਰ ਆਪਣੇ ਏਰੀਏ ਦੇ ਵਿੱਚ ਗੱਲ ਕਰੀਏ ਕਿ ਲਗਭਗ ਹਜੇ ਤੱਕ ਮੇਰੇ ਹਿਸਾਬ ਨਾਲ ਤਾਂ ਹਜੇ ਕਿਤੇ ਵੀ ਕੋਈ ਜ਼ਿਆਦਾ ਵੱਡੇ ਤੌਰ 'ਤੇ ਵਾਢੀ ਨਹੀਂ ਚੱਲੀ। ਤਾਂ ਹੁਣ ਗੱਲ ਮੇਨ ਵੀਡੀਓ ਦੇ ਵਿੱਚ ਕਰਨੀ ਆਪਾਂ ਕਣਕ ਦੇ ਖਰਚੇ ਬਾਰੇ। ਤਾਂ ਕਿਸਾਨ ਭਰਾਵੋ, ਜਿਹੜੀ ਮੈਂ ਆਪਣੇ ਖੇਤ ਦੇ ਵਿੱਚ ਖਰਚਾ ਜਾਂ ਲਾਗਤ ਲੱਗੀ ਹੈ ਮੇਰੀ, ਉਸ ਬਾਰੇ ਗੱਲਬਾਤ ਕਰਦਾ। ਤਾਂ ਕਿਸਾਨ ਵੀਰੋ, ਜਿਹੜਾ ਉੱਪਰ ਵਾਲਾ ਖੇਤ ਦੇਖ ਚੁੱਕਦੇ ਹੋ, ਦੇਖ ਰਹੇ ਹੋ ਤੁਸੀਂ, ਇਹ ਤਿੰਨ ਸੌ ਸਤਾਈ ਆ, ਨੀਚੇ ਡੀ ਵੀ ਡਬਲਯੂ ਦੋ ਸੌ ਬਾਈ ਆ। ਆਪਣੇ ਕੋਲੇ ਤਿੰਨ ਚਾਰ ਵੈਰਾਈਟੀਆਂ ਡਰਿੱਲ ਕੀਤੀਆਂ ਹੋਈਆਂ ਆਪਾਂ, ਦੋ ਸੌ ਬਾਈ, ਤਿੰਨ ਸੌ ਸਤਾਈ ਤੇ ਉਨੱਤੀ ਸਤਾਹਠ ਤੇ ਤਿੰਨ ਸੌ ਤਿੰਨ। ਤਾਂ ਹੁਣ ਖਰਚੇ ਦੀ ਗੱਲ ਕਰੀਏ, ਲਗਭਗ ਮੈਂ ਸਾਰੇ ਖੇਤਾਂ 'ਤੇ ਇੱਕੋ ਜਿਹਾ ਖਰਚ ਕੀਤਾ। ਤਾਂ ਕਿਸਾਨ ਵੀਰੋ, ਜਿਹੜੀ ਆਪਣੀ ਤਿੰਨ ਸੌ ਸਤਾਈ ਵੈਰਾਈਟੀ, ਇਹਦੇ ਵਿੱਚ ਆਪਾਂ ਚਾਲੀ ਤੋਂ ਪੰਤਾਲੀ ਕੇ ਜੀ ਬੀਜ ਪਾਇਆ, ਸਾਰੇ ਏਰੀਏ ਸਾਰੀ ਵੈਰਾਈਟੀਆਂ ਦਾ ਚਾਲੀ ਤੋਂ ਪੰਤਾਲੀ ਕਿੱਲੋ ਤੱਕ ਬੀਜ ਪਾਇਆ ਤੇ ਪੈ ਸੱਠ ਤੋਂ ਪੈਂਹਠ ਕੇ ਜੀ ਪਾਈ ਹੈ ਡੀ ਏ ਪੀ। ਇਹ ਤਾਂ ਨੋਰਮਲ ਆਪਾਂ ਹਰ ਇੱਕ ਜ਼ਿਮੀਂਦਾਰ ਖਰਚਾ ਕਰਦੇ ਹਾਂ। ਤਾਂ ਉਸ ਤੋਂ ਬਾਅਦ ਗੱਲ ਕਰੀਏ, ਇਸ ਕਣਕ ਦੇ ਉੱਪਰ ਸਿਰਫ ਆਪਾਂ ਇੱਕ ਵਾਥੂ ਵਾਲੀ ਸਪਰੇਅ ਕੀਤੀ ਹੈ ਤੇ ਦੋ ਸੌ ਬਾਈ 'ਤੇ ਆਪਾਂ ਮੰਨ ਲਓ ਵੀ ਬਾਈ ਤੇਈ ਕਿੱਲਿਆਂ ਦੇ ਵਿੱਚੋਂ ਆਪਾਂ ਛੇ ਕਿੱਲਿਆਂ ਤੇ ਹੀ ਬਾਥੂ ਵਾਲੀ ਟੂ ਫੋਰ ਡੀ ਸਪਰੇਅ ਕੀਤੀ, ਨਹੀਂ ਬਾਕੀ ਹੋਰ ਕਿਸੇ ਵੀ ਵੈਰਾਈਟੀ ਦੇ ਉੱਪਰ ਆਪਾਂ ਕੋਈ ਵੀ ਨਦੀ ਨਾਸ਼ਕ ਦਾ ਖਰਚਾ ਨਹੀਂ ਕੀਤਾ। ਤਾਂ ਗੱਲ ਕਰੀਏ ਮੈਗਨੀ ਆਪਣੀ ਜਿਹੜੀ ਮੈਗਨੀਜ਼ ਦੀ ਸਪਰੇਅ ਹੁੰਦੀ ਹੈ, ਇੱਕ ਸਪਰੇਅ ਆਪਾਂ ਸਾਰੇ ਖੇਤ ਦੇ ਉੱਪਰ ਮੈਗਨੀਜ਼ ਦੀ ਕੀਤੀ ਆ ਤੇ ਉਸ ਤੋਂ ਬਾਅਦ ਆਪਾਂ ਫੰਗੀਸਾਈਡ ਖੇਤ ਦੇ ਵਿੱਚ ਕੋਈ ਵੀ ਨਹੀਂ ਵਰਤਿਆ, ਇੱਕ ਪਰਸੈਂਟ ਵੀ ਖੇਤ ਦੇ ਵਿੱਚ ਨਾ ਹੀ ਤਾਂ ਫੰਗੀਸਾਈਡ ਕੀਤਾ ਤੇ ਨਾ ਹੀ ਕੀਤੀ ਹੈ ਮੰਨ ਲਓ ਵੀ ਤੇਲੇ ਵਾਲੀ ਸਪਰੇਅ। ਇਹ ਦੋਨੇ ਸਪਰੇਆਂ ਆਪਣੇ ਸਕਿੱਪ ਨੇ, ਆਪਾਂ ਨਾ ਹੀ ਕੋਈ ਫੰਗੀਸਾਈਡ ਵਰਤਿਆ ਤੇ ਨਾ ਹੀ ਤੇਲੇ ਵਾਲੀ। ਤਾਂ ਹਾਂ ਆਪਾਂ ਇੱਕ ਸਪਰੇਅ ਕੀਤੀ ਆ ਤੇਰਾਂ ਜ਼ੀਰੋ ਪੰਤਾਲੀ ਦੀ ਪੂਰੇ ਖੇਤ ਦੇ ਉੱਪਰ, ਸਾਰੀਆਂ ਵੈਰਾਈਟੀਆਂ ਦੇ ਵਿੱਚ ਆਪਾਂ ਤੇਰਾਂ ਜ਼ੀਰੋ ਪੰਤਾਲੀ ਦਾ ਜ਼ਰੂਰ ਸਪਰੇਅ ਕੀਤਾ ਤੇ ਬਾਕੀ ਹੋਰ ਐਕਸਟਰਾ ਖਰਚ ਆਪਾਂ ਖੇਤ ਦੇ ਵਿੱਚ ਕੋਈ ਨਹੀਂ ਕੀਤਾ। ਯੂਰੀਆ ਪਾਈ ਗਈ ਆ ਤਿੰਨ ਗੱਟੇ ਤੇ ਯੂਰੀਆ ਨਾਲ ਮਿਲਾ ਕੇ ਕੁਛ ਵੀ ਨਹੀਂ ਪਾਇਆ ਗਿਆ। ਤਾਂ ਇਸ ਕਰਕੇ ਜਿਹੜੀ ਆਪਣੀ ਹੁਣ ਕਣਕ ਦੀ ਫਸਲ ਤਿਆਰ ਹੋ ਚੁੱਕੀ ਹੈ ਪੱਕ ਕੇ, ਇਹ ਆਪਾਂ ਤਿੰਨ ਚਾਰ ਚੀਜ਼ਾਂ ਨਾਲ ਹੀ ਮੰਨ ਲਓ ਵੀ ਇਹਦੇ ਵਿੱਚ ਖਰਚ ਕੀਤਾ। ਮੰਨ ਲਓ ਨੋਰਮਲ ਸਪਰੇਆਂ ਦੋ ਤੱਤਾਂ ਵਾਲੀਆਂ ਕਰਤੀਆਂ, ਇੱਕ ਤਾਂ ਮੈਗਨੀਜ਼ ਜ਼ਿੰਕ ਦੀ ਕਰਤੀ, ਉਸ ਤੋਂ ਬਾਅਦ ਤੇਰਾਂ ਜ਼ੀਰੋ ਪੰਤਾਲੀ ਕਰਤਾ। ਨਦੀ ਨਾਸ਼ਕ ਤੁਹਾਨੂੰ ਦੱਸਿਆ ਵੀ ਛੇ ਕਿੱਲਿਆਂ ਦੇ ਵਿੱਚ ਆਪਾਂ ਟੂ ਫੋਰ ਡੀ ਵਰਤੀ ਆ, ਬਾਕੀ ਹੋਰ ਕੋਈ ਵੀ ਐਕਸਟਰਾ ਖਰਚ ਨਹੀਂ ਕੀਤਾ। ਤਾਂ ਇਸ ਕਰਕੇ ਮੈਂ ਹਰ ਇੱਕ ਵੀਡੀਓ ਦੇ ਵਿੱਚ ਵਾਰ-ਵਾਰ ਕਹਿੰਦਾ ਹੁੰਦਾ ਵੀ ਜਿਹੜਾ ਝਾੜ ਹੈ ਉਹ ਮੌਸਮ 'ਤੇ ਡਿਪੈਂਡ ਹੈ, ਨਾ ਹੀ ਕਿ ਆਪਣੇ ਖਰਚਿਆਂ 'ਤੇ। ਜੇ ਆਪਾਂ ਜ਼ਿਆਦਾ ਖਰਚਾ ਕਰਕੇ ਝਾੜ ਜ਼ਿਆਦਾ ਲੈ ਵੀ ਆਵਾਂਗੇ, ਪਰ ਉੱਥੇ ਆਪਣਾ ਖਰਚਾ ਬਹੁਤ ਜ਼ਿਆਦਾ ਵੱਧ ਜਾਂਦਾ। ਇਸ ਕਰਕੇ ਆਪਾਂ ਨੂੰ ਨੋਰਮਲ ਖਰਚੇ 'ਤੇ ਜੇ ਆਪਾਂ ਨੂੰ ਸਹੀ ਐਵਰੇਜ ਝਾੜ ਮਿਲਦਾ, ਜਿੰਨਾ ਆਪਣੇ ਏਰੀਏ ਦਾ ਝਾੜ ਹੁੰਦਾ, ਤਾਂ ਉਹ ਇੱਕ ਸਹੀ ਤਰੀਕਾ। ਕਿਉਂਕਿ ਖੇਤੀ ਅੱਜ ਕੱਲ੍ਹ ਜਿਹੜੀ ਖੇਤੀ ਦੇ ਉੱਪਰ ਲਾਗਤ ਜ਼ਿਆਦਾ ਹੋ ਰਹੀ ਆ, ਮੁਨਾਫਾ ਘੱਟ ਹੋ ਰਿਹਾ, ਕਿਉਂਕਿ ਹਰ ਇੱਕ ਰੇਹ ਸਪਰੇਅ ਜਾਂ ਕੋਈ ਹੋਰ ਵਾਹ ਵਾਹੀ, ਡੀਜ਼ਲ ਦਾ ਖਰਚਾ, ਹਰ ਇੱਕ ਚੀਜ਼ ਦਾ ਖਰਚਾ ਦਿਨੋਂ ਦਿਨ ਬਰ ਦਿਨ ਵੱਧਦਾ ਜਾ ਰਿਹਾ, ਡੇ ਬਾਈ ਡੇ। ਪਰ ਉਹਦੇ ਵਿੱਚ ਜਿਹੜੀ ਆਪਣੀ ਮੁਨਾਫਾ ਉਹ ਘੱਟਦਾ ਜਾ ਰਿਹਾ, ਕਿਉਂਕਿ ਆਪਾਂ ਖਰਚੇ ਵਧਾ ਚੁੱਕੇ ਹਾਂ, ਪਰ ਆਪਣੀ ਜਿਹੜੀ ਫਸਲ ਦਾ ਐਵਰੇਜ ਝਾੜ ਹੈ ਉਹ ਹਰ ਸਾਲ ਸੇਮ ਆਉਂਦਾ। ਕੋਈ ਜਿਹੜੇ ਗੱਪ ਮਾਰਨ ਵਾਲੇ ਹੁੰਦੇ ਸੱਤਰ ਪੈਂਹਠ ਜਿਹੜੇ ਵੀ ਹੁੰਦੇ ਆ, ਉਹ ਅੱਡ ਚੀਜ਼ਾਂ ਨੇ, ਉਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਹੁੰਦੀਆਂ, ਕਿਉਂਕਿ ਏਰੀਏ ਦਾ ਝਾੜ ਮੈਟਰ ਕਰਦਾ ਹੁੰਦਾ। ਜੇ ਇੱਕ ਕਿੱਲੇ ਦੇ ਵਿੱਚੋਂ ਆਪਣੇ ਸੱਤਰ ਮਣ ਨਿਕਲ ਵੀ ਆਈ, ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੁੰਦੀ, ਪਰ ਜੇ ਆਪਣੇ ਕੋਲੇ ਵੀਹ ਬਾਈ ਕਿੱਲਿਆਂ ਦਾ ਐਵਰੇਜ ਝਾੜ ਹੈ ਜਿਹੜਾ, ਉਹ ਆਪਾਂ ਨੂੰ ਸਹੀ ਪਤਾ ਲੱਗਦਾ ਵੀ ਆਪਣਾ ਕਿੰਨਾ ਕੁ ਮੁਨਾਫਾ ਹੋਇਆ। ਹੁਣ ਜੇ ਆਪਾਂ ਮੁਨਾਫੇ ਤੋਂ ਵੱਧ ਜ਼ਿਆਦਾ ਖਰਚਾ ਕਰ ਰਹੇ ਹਾਂ ਤਾਂ ਝਾੜ ਕਿੰਨਾ ਵੀ ਆ ਜੇ ਤਾਂ ਉਹ ਖਰਚੇ ਵਾਲੇ ਪਾਸੇ ਨਿਕਲ ਜਾਣਾ। ਤਾਂ ਇਸ ਕਰਕੇ ਕੋਈ ਵੀ ਫਸਲ ਹੈ, ਕਣਕ ਹੈ, ਝੋਨਾ, ਕੁਛ ਵੀ ਹੈ, ਇਹਨੂੰ ਮੌਸਮ ਦੇ ਸਹਾਰੇ ਜ਼ਿਆਦਾ ਛੱਡਿਆ ਕਰੋ, ਰੇਹਾਂ ਸਪਰੇਆਂ ਦੇ ਸਹਾਰੇ ਘੱਟ ਛੱਡਿਆ ਕਰੋ। ਅਤੇ ਹੁਣ ਬਾਕੀ ਦੇਖ ਸਕਦੇ ਹੋ ਤੁਸੀਂ, ਫੰਗੀਸਾਈਡ ਦੀ ਜ਼ਰੂਰਤ ਨਹੀਂ ਪਈ ਆਪਾਂ ਨੂੰ ਕੋਈ ਵੀ, ਨਾ ਪੀਲੀ ਕੁੰਗੀ ਆ, ਨਾ ਜੈਲੋ ਰਸਟ ਵਗੈਰਾ, ਨਾ ਕੋਈ ਹੋਰ ਫੰਗਸ, ਕਿਸੇ ਵੀ ਫੰਗਸ ਦਾ ਅਟੈਕ ਨਹੀਂ ਆਇਆ ਇਸ ਸਾਲ। ਅਤੇ ਪਰ ਮੇਰੇ ਕਿਸਾਨ ਵੀਰ ਡਰ ਡਰ ਦੇ ਵਿੱਚ ਕਈ ਇਹੋ ਜਿਹੇ ਵੀ ਜ਼ਿਮੀਂਦਾਰ ਨੇ ਜਿਨ੍ਹਾਂ ਨੇ ਖੇਤਾਂ ਦੇ ਉੱਪਰ ਦੋ ਦੋ ਫੰਗੀਸਾਈਡ ਕੀਤੇ ਆ, ਅਤੇ ਇੱਕ ਫੰਗੀਸਾਈਡ ਦਾ ਖਰਚਾ ਜੇ ਅੱਜ ਦੇ ਟਾਈਮ ਦੇ ਵਿੱਚ ਲਾਈਏ। ਪੰਜ ਸੌ ਤੋਂ ਸੱਤ ਸੌ ਤੱਕ ਕੋਈ ਵੀ ਸਸਤਾ ਫੰਗੀਸਾਈਡ ਹੈ ਨਹੀਂ ਪੰਜ ਸੌ ਤੋਂ, ਤਾਂ ਹਜ਼ਾਰ ਰੁਪਈਆ ਉਹ ਐਕਸਟਰਾ ਖਰਚ ਗਿਆ, ਨਹੀਂ ਉਹਦੇ ਨਾਲ ਆਪਣੀ ਵਢਾਈ ਨਿਕਲ ਸਕਦੀ ਆ। ਹੋਰ ਯੂਰੀਆ ਦਾ ਖਰਚਾ ਲਾ ਲਓ, ਡੀ ਏ ਪੀ ਦਾ, ਸੌ ਸਿਸਟਮ ਹੋ ਜਾਂਦਾ। ਅਤੇ ਕਣਕ ਹੈ ਜਿਹੜੀ ਆਪਣੀ ਹਜੇ ਤੱਕ ਖੜ੍ਹੀ ਹੈ ਰੱਬ ਦੀ ਮਿਹਰ ਨਾਲ। ਅੱਗੇ ਇੱਕ ਦੋ ਦਿਨਾਂ ਦੇ ਵਿੱਚ ਮੌਸਮ ਖਰਾਬ ਦੱਸੀ ਜਾ ਰਹੇ ਨੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜਾਣਾ, ਕਿਉਂਕਿ ਜਿਹੜੀ ਆਪਣੀ ਫਸਲ ਹੈ ਖੁੱਲ੍ਹੇ ਅਸਮਾਨ ਦੇ ਵਿੱਚ ਹੈ, ਕਦੋਂ ਵੀ ਕੁਛ ਵੀ ਹੋ ਸਕਦਾ, ਇਹ ਸਭ ਰੱਬ ਦੇ ਹੱਥ ਹੈ। ਤਾਂ ਇਸ ਕਰਕੇ ਜਿਹੜਾ ਰੇਹਾਂ ਸਪਰੇਆਂ 'ਤੇ ਆਪਾਂ ਖਰਚਾ ਕਰਦੇ ਹਾਂ, ਇਹ ਵੀ ਆਪਾਂ ਨੂੰ ਮੌਸਮ 'ਤੇ ਹੀ ਛੱਡਣਾ ਚਾਹੀਦਾ। ਇਸ ਵਾਰ ਠੰਡ ਬਹੁਤ ਜ਼ਿਆਦਾ ਪਈ ਹੈ ਅਤੇ ਉਮੀਦ ਇਹੀ ਆਸ ਹਜੇ ਤੱਕ ਵੀ ਕਣਕਾਂ ਦੇ ਝਾੜ ਪੂਰਾ ਵਧੀਆ ਟੋਪ ਜਾਣਗੇ, ਪਰ ਕਣਕ ਹਜੇ ਕੁਝ ਕੁ ਦਿਨ ਲੈ ਜਾਣੇ ਕਣਕ ਨੇ, ਵਿੱਚ ਦਾਣਾ ਸਲਾਬਾ ਹਜੇ, ਸਿੱਲ ਵੀ ਬਹੁਤ ਆ। ਤਾਂ ਇਸ ਕਰਕੇ ਮੇਰੇ ਆਈਡੀਆ ਨਾਲ ਵੀਹ ਤਰੀਕ ਦੇ ਲਗਭਗ ਆਪਣੇ ਏਰੀਏ ਦੇ ਵਿੱਚ ਕੰਬਾਈਨਾਂ ਚੱਲਣਗੀਆਂ। ਤਾਂ ਜਿਵੇਂ ਹੀ ਕੰਬਾਈਨ ਨਾਲ ਕਟਿੰਗ ਹੋ ਕੇ ਆਪਣਾ ਐਵਰੇਜ ਝਾੜ ਆਊਗਾ, ਉਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਵੀਡੀਓ ਬਣਾਉਂਦੇ ਰਵਾਂਗੇ। ਜ਼ਿਆਦਾਤਰ ਆਪਣਾ ਫੋਕਸ ਤਿੰਨ ਸੌ ਸਤਾਈ ਅਤੇ ਤਿੰਨ ਸੌ ਤਿੰਨ ਦਾ, ਕਿਉਂਕਿ ਡੀ ਵੀ ਡਬਲਿਊ ਵੈਰਾਈਟੀ ਆਪਾਂ ਪਿਛਲੇ ਸਾਲ ਵੀ ਡਰਿੱਲ ਕੀਤੀ ਸੀ, ਇਸ ਸਾਲ ਇਹ ਨਵੀਆਂ ਦੋਨੋਂ ਵੈਰਾਈਟੀਆਂ ਦੇ ਟਰਾਇਲ ਲਾਏ ਆਪਾਂ। ਆਪਣੇ ਲਈ ਨਵੀਂ ਆ ਵੈਰਾਈਟੀ, ਆਈ ਨੂੰ ਬਹੁਤ ਟਾਈਮ ਹੋ ਗਏ, ਕਿਉਂਕਿ ਮੈਂ ਕੋਈ ਵੀ ਬੀਜ ਖੇਤ ਦੇ ਵਿੱਚ ਉਦੋਂ ਟਰਾਇਲ ਕਰਦੇ ਹਾਂ ਜਦੋਂ ਉਸ ਨੂੰ ਮਾਰਕੀਟ ਦੇ ਵਿੱਚ ਆਏ ਦੋ ਜਾਂ ਤਿੰਨ ਸਾ ਦੋ ਸਾਲ ਤਾਂ ਹੋ ਹੀ ਜਾਣ ਲਗਭਗ, ਦੋ ਜਾਂ ਤੀਸਰੇ ਸੀਜ਼ਨ ਆਪਾਂ ਜਾ ਕੇ ਕੋਈ ਵੀ ਨਵੀਂ ਵੈਰਾਈਟੀ ਖੇਤ ਦੇ ਵਿੱਚ ਲੈ ਕੇ ਆਉਂਦੇ ਹਾਂ, ਕਿਉਂਕਿ ਇਸ ਸਾਲ ਅੱਠ ਸੌ ਛੱਬੀ ਵਾਲੇ ਬਹੁਤ ਜ਼ਿਆਦਾ ਸੀ ਜਿਹੜੇ ਲਾਈਨਾਂ ਦੇ ਵਿੱਚ ਲੱਗ ਕੇ ਵੈਰਾਈਟੀ ਖਰੀਦੀ ਗਈ, ਅਤੇ ਉਸ ਤੋਂ ਬਾਅਦ ਉਹਦੇ ਵਿੱਚ ਦਿੱਕਤਾਂ ਵੀ ਬਹੁਤ ਆਈਆਂ, ਜਿਵੇਂ ਕਿ ਪੀਲੀ ਕੁੰਗੀ ਆਈ। ਪੀਲੀ ਕੁੰਗੀ ਦਾ ਵੀ ਬਹੁਤ ਜ਼ਿਆਦਾ ਟਾਕਰਾ, ਮਤਲਬ ਵੀ ਪੀਲੀ ਕੁੰਗੀ ਦਾ ਅਟੈਕ ਹੋਇਆ ਖੇਤ ਦੇ ਵਿੱਚ ਜਿਹੜੀ ਅੱਠ ਸੌ ਛੱਬੀ ਵੈਰਾਈਟੀ ਸੀ। ਤਾਂ ਇਸ ਕਰਕੇ ਜਿਹੜੀਆਂ ਆਪਣੀਆਂ ਪੁਰਾਣੀਆਂ ਵੈਰਾਈਟੀਆਂ ਉਹਨਾਂ ਨੂੰ ਵੀ ਪਹਿਲ ਦਿਆ ਕਰੋ, ਉਹ ਵੀ ਕੋਈ ਮਾੜੀ ਵੈਰਾਈਟੀ ਨਹੀਂ ਹੈਗੀ। ਅਤੇ ਬਾਕੀ ਤਿੰਨ ਸੌ ਸਤਾਈ ਦੇ ਦਾਣੇ ਦਾ ਸਾਈਜ਼ ਵੇਖੋ, ਹਜੇ ਥੋੜ੍ਹੀ ਜਿਹੀ ਇਹਦੇ ਵਿੱਚ ਸਿੱਲ ਆ, ਲੰਬਾਈ ਵੀ ਪੂਰੀ ਆ, ਪਰ ਹਜੇ ਗਾਣਾ ਦਾਣੇ ਦੇ ਵਿੱਚ ਜਿਹੜੀ ਸਲਾਬ ਹੈ, ਤਾਂ ਕੁਛ ਨਾ ਕੁਛ ਦਾਣਾ ਥੋੜ੍ਹਾ ਮੋਟਾ ਸੁੱਕੇ ਤੋਂ ਫਰਕ ਪੈਣਾ ਸਾਈਜ਼ ਦਾ। ਉਸ ਟਾਈਮ ਆਪਾਂ ਨੂੰ ਸਹੀ ਸਾਈਜ਼ ਪਤਾ ਲੱਗ ਜਾਣਾ ਵੀ ਕਿੰਨਾ ਜਾਂ ਕਿਵੇਂ ਹੈ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।